ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਜੋੜ ਸਿੰਘ ਵਾਲਾ। ਜੋੜ ਸਿੰਘ ਵਾਲੇ ਦੋਸਤੋ ਪਹੁੰਚੇ ਆ ਬਾਈ ਹਰਵੇਲ ਸਿੰਘ ਦੇ ਕੋਲ। ਜਿੱਦਾਂ ਕਿ ਦੋਸਤੋ ਸਾਰੇ ਵੀਰ ਜਾਣਦੇ ਆ, ਵੀਰ ਦਾ ਪਸ਼ੂ ਵਪਾਰ ਦਾ ਕੰਮ ਆ। ਤੇ ਅੱਜ ਟੋਟਲ 4 ਨਗ ਆ ਦੋਸਤੋ, 3 ਵਹਿੜਾਂ, ਇੱਕ ਨੀਲੀ ਰਾਵੀ ਦੀ ਔਸਰ ਜਿਹੜੀ ਆ ਦੋਸਤੋ ਤੁਹਾਨੂੰ ਝੋਟੀ ਦਿਖਾ ਦਾਂਗੇ, ਬਹੁਤ ਵਧੀਆ ਆ। ਬਾਕੀ ਤਿੰਨੇ ਵਹਿੜਾਂ ਜਿਹੜੀਆਂ ਦੋਸਤੋ ਗੱਭਣ ਆ, ਦਿਨ ਕਿੰਨੇ ਕਿੰਨੇ ਲੈ ਕੇ ਜਾਣਗੀਆਂ, ਪੂਰੀ ਗੱਲਬਾਤ ਆਪਾਂ ਇਸ ਵੀਡੀਓ ਦੇ ਵਿੱਚ ਕਰਾਂਗੇ। ਸੋ ਝੋਟੀ ਕਾਫੀ ਸੋਹਣੀ ਹੈ ਦੋਸਤੋ, ਲਾਸਟ ਦੇ ਵਿੱਚ ਆਪਾਂ ਤੁਹਾਨੂੰ ਇਸ ਦੀ ਪੂਰੀ ਡਿਟੇਲ, ਪੂਰੀ ਜਾਣਕਾਰੀ ਦੇ ਦਿਆਂਗੇ, ਠੀਕ ਆ। ਤੇ ਨੀਲੀ ਰਾਵੀ ਦੀ ਆ, ਬਿਲਕੁਲ ਸਟੇਟ ਪਟਾ, ਠੀਕ ਆ। ਸੋ ਹਾਈਟ ਕੱਦ ਕਾਫੀ ਸੋਹਣਾ ਝੋਟੀ ਦਾ। ਸੋ ਜਿਸ ਮੇਰੇ ਵੀਰ ਨੇ ਬਿਲਕੁਲ ਸ਼ੌਕੀਨ ਵੀਰ ਨੇ ਪਸ਼ੂ ਖਰੀਦਣਾ, ਤੁਸੀਂ ਜ਼ਰੂਰ ਖਰੀਦ ਸਕਦੇ ਜੇ, ਠੀਕ ਆ। ਪੂਰਾ ਰੇਟ ਭਾਅ ਪੜਤਾ ਇਸ ਵੀਡੀਓ ਦੇ ਵਿੱਚ ਕੀਤਾ ਜਾਊਗਾ ਦੋਸਤੋ। ਤੇ ਅੱਜ ਟਾਈਮ ਤੁਸੀਂ ਨੋਟ ਕਰ ਸਕਦੇ ਜੇ, ਵੈਸੇ ਪਸ਼ੂ ਜਿਹੜੇ ਤਿੰਨ ਪੂਰੇ ਆਪਾਂ ਤੁਹਾਨੂੰ ਗੱਭਣ ਹੀ ਦਿਖਾਉਣੇ ਆ। ਬਾਕੀ ਤਰੀਕ 29 ਸਤੰਬਰ ਆ ਦੋਸਤੋ, ਟਾਈਮਿੰਗ ਜਿਹੜੀ ਆ ਤੁਸੀਂ ਨੋਟ ਕਰ ਸਕਦੇ ਜੇ, ਕੋਈ 2:30 ਵਜੇ ਦਾ 2:30 ਮਿੰਟ ਦਾ ਸਮਾਂ ਹੈਗਾ। ਆਜੋ ਕਰਦੇ ਹਾਂ ਗੱਲਬਾਤ ਵੀਰ ਹਰਵੇਲ ਸਿੰਘ ਦੇ ਨਾਲ, ਪੁੱਛ ਲੈਂਦੇ ਆ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਇਸ ਚੈਨਲ ਨੂੰ ਪਿਆਰ ਦੇ ਰਹੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋ ਠੀਕ ਠਾਕ ਵੀਰ ਜੀ?
ਠੀਕ ਠਾਕ ਜੀ, ਠੀਕ ਠਾਕ।
ਵਧੀਆ ਵੀਰ।
ਅੱਛਾ ਹਰਵੇਲ ਵੀਰੇ, ਪਸ਼ੂ ਚਲੋ ਇਸੇ ਤਰ੍ਹਾਂ ਹੀ ਆਉਂਦੇ ਰਹਿੰਦੇ ਵਿਕਰੀ ਵਾਲੇ ਆਪਣੇ ਘਰੇ ਖਾਸ ਤੌਰ ਤੇ, ਤੇ ਅੱਜ ਤਿੰਨ ਵਹਿੜਾਂ ਤੇ ਇੱਕ ਝੋਟੀ ਆ ਨੀਲੀ ਰਾਵੀ ਦੀ।
ਬਿਲਕੁਲ ਸੰਧੂ ਸਾਹਿਬ, ਤਿੰਨ ਵੈੜਾਂ ਨੇ ਗੱਭਣਾ, ਦੋ ਪਹਿਲਣਾ ਨੇ, ਇੱਕ ਦੂਜੇ ਸੂਏ ਆ।
ਹਾਂ ਹਾਂਜੀ ਹਾਂਜੀ,
ਔਂਸਰ ਝੋਟੀ ਆ ਜਿਹੜੀ, ਉਹ ਵੀ ਕੋਈ 17-18 ਦਿਨ ਦੀ ਗੱਭ ਹੈਗੀ ਆ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਤੇ ਬਾਈ ਹਰਵੇਲ ਪਹਿਲੇ ਨੰਬਰ ਤੋਂ ਆਪਾਂ ਇੱਥੋਂ ਸਟਾਰਟ ਕਰ ਲਈਏ। ਵਹਿੜਾਂ ਜ਼ਰੂਰ ਆਪਾਂ ਪੂਰੀ ਜਾਣਕਾਰੀ ਇਹਨਾਂ ਦੀ ਕਰੀਏ ਸਾਂਝੀ ਵੀ ਸੂਆ ਕਿੰਨਵਾਂ ਮਤਲਬ ਕਿ ਅੱਗੇ ਸੂਣ ਜਾ ਰਹੀ ਆ।
ਸੰਧੂ ਸਾਹਿਬ, ਪਹਿਲੇ ਸੂਏ ਵੈੜ ਨੇ ਸੂਣਾ ਇਹਨੇ, ਬਹੁਤ ਵਧੀਆ।
ਹਾਂਜੀ,
ਤਾਂ ਕਰੀਬ ਜਿਹੜਾ ਇਹਦਾ ਸੂਣ ਦਾ ਸਮਾਂ ਗਿਣਤੀ ਤੌਰ ਤੇ ਵੀ ਸੰਧੂ ਸਾਹਿਬ ਇਹਦੇ 7 ਤਰੀਕ ਨੂੰ ਜਿਹੜਾ ਟਾਈਮ ਇਹਦਾ ਪੂਰਾ ਹੋਣਾ, ਤਾਂ
7, ਠੀਕ ਹੈ ਜੀ, 7 ਅਕਤੂਬਰ ਨੂੰ ਜੀ।
ਅਗਲੇ 10 ਨੂੰ ਅਕਤੂਬਰ ਨੂੰ। ਬਿਲਕੁਲ ਜੀ।
ਤੇ ਸੂਆ ਕਿੰਨਵਾਂ, ਪਹਿਲਾ ਕਿ ਦੂਜਾ ਜੀ?
ਪਹਿਲਾ ਸੂਆ ਸੰਧੂ ਸਾਹਿਬ, ਤੇ ਬਹੁਤ ਚੰਗੀ ਬੱਚੀ,
ਪਹਿਲਣ। ਇਹ ਦੇਖੋ ਜੀ, ਠੀਕ ਹੈ ਜੀ। ਸੋ ਦੋਸਤੋ ਜੇਕਰ ਆਪਾਂ ਅੱਜ ਦਿਨਾਂ ਦੀ ਗੱਲ ਕਰ ਲਈਏ ਤੇ ਘੱਟੋ ਘੱਟ ਵੀ ਅੱਜ 29 ਤੇ ਫਿਰ ਵੀ ਕੋਈ 8, 8 7 ਦਿਨ, 8 ਇੱਕ ਹਫਤੇ ਦੇ ਬਿਲਕੁਲ ਇੱਕ ਅੱਧਾ ਦਿਨ ਅੰਦਰ ਬਾਹਰ ਜਾਂ ਇੱਕ ਦੋ ਦਿਨ ਬਾਹਰ ਇੱਥੇ ਜਿਹੜੀ ਦੋਸਤੋ ਇਹ ਵੈੜ ਸੁੰਦੀ ਹੈ, ਠੀਕ ਆ। ਤੇ ਪਹਿਲਾਂ ਜਿਹੜਾ ਦੋਸਤੋ ਵੱਛੀ ਨੇ ਸੂਣਾ, ਹਾਈਟ ਕੱਦ ਤੁਸੀਂ ਆਪ ਮੈਜਰਮੈਂਟ ਕਰ ਲਓ ਦੋਸਤੋ, ਵੱਡੀ ਹਾਈਟ ਦੇ ਵਿੱਚ ਆ, ਠੀਕ ਆ।
ਬਹੁਤ ਹੀ ਸੰਧੂ ਸਾਹਿਬ ਪੱਧਰ ਤੇ ਬਹੁਤ ਚੰਗੀ ਬੱਚੀ ਆ, ਭਰੂਗੀ ਚੰਗੀ ਬੱਚੀ।
ਆਹ ਦੇਖੋ ਜੀ, ਆਹ ਦੇਖੋ ਜੀ,
ਥਣ ਥੁਣ ਵੀ ਬਹੁਤ ਸੋਹਣਾ ਲੱਗਾ ਤੇ ਸੀਲਸ ਲੱਗਾ।
ਲਓ ਜੀ। ਸੋ ਵਾਟਰ ਕੁਆਲਿਟੀ ਕਾਫੀ ਸੋਹਣੀ ਹੈ ਦੋਸਤੋ, ਜਿਸ ਹਿਸਾਬ ਨਾਲ ਦਿਨ ਪਏ ਆ ਉਸ ਹਿਸਾਬ ਨਾਲ ਜੇਕਰ ਆਪਾਂ ਕੈਲਕੂਲੇਟ ਕਰੀਏ ਤੇ ਪੂਰਾ ਵੱਡਾ ਚੱਡਾ ਜਿਹੜਾ ਦੋਸਤੋ ਬਣਾ ਕੇ ਫੇਰ ਵੱਛੀ ਸੂਗੀ।
ਬਾਈ ਬਿਲਕੁਲ ਸੰਧੂ ਸਾਹਿਬ, ਬਹੁਤ ਹੀ ਚੰਗੀ,
ਇੱਕ ਵਾਰੀ ਕੋਲੋਂ ਆਪਾਂ ਜਿਹੜਾ ਥਣਾਂ ਦਾ ਗੈਪ ਡਿਫਰੈਂਸ ਜਿਹੜਾ ਦੋਸਤੋ ਉਹ ਤੁਹਾਨੂੰ ਦਿਖਾਉਣੇ ਆ। ਆਹ ਕਰਿਓ ਚੈੱਕ ਬੈਕ ਸਾਈਡ ਤੋਂ, ਆਹ ਦੇਖੋ ਜੀ,
ਚੰਗੀ ਸ਼ਾਈਨਿੰਗ ਆ ਬੱਚੀ ਦੀ ਸੰਧੂ ਸਾਹਿਬ, ਜਿੰਨੀ ਵੀ ਗੱਲ ਕਰੀਏ ਨਾ, ਬਹੁਤ ਸੋਹਣਾ ਥਣ।
ਆਹ ਦੇਖੋ ਜੀ, ਬੈਸਟ ਆਰਡਰ ਕੁਆਲਿਟੀ ਹੈ ਦੋਸਤੋ, ਠੀਕ ਹੈ ਜੀ, ਮੁੱਠੀ ਥਣ।
ਅਜੇ ਸੰਧੂ ਸਾਹਿਬ ਬਹੁਤ ਬਣੂਗੀ।
ਆਹ ਦੇਖੋ,
ਬਾਕੀ ਲਿਸ਼ਕ ਚੰਗੀ ਆ ਵੱਛੀ ਦੀ, ਚੰਗੀ ਸ਼ਾਈਨਿੰਗ ਹੈ।
ਲਓ ਜੀ, ਠੀਕ ਆ ਜੀ। ਬਾਕੀ ਠੰਡੀ ਆ, ਸੀਲ ਸਾਊ ਆ ਦੋਸਤੋ। ਤੋਰਾ ਵੇਖੋ, ਵੱਛੀ ਬਿਲਕੁਲ ਨਵੀਂ, ਠੀਕ ਆ ਜੀ। ਆਹ ਦੇਖੋ।
ਚੰਗੇ ਦੁੱਧ ਦੀ ਆਪਾਂ ਆਸ ਕਰ ਸਕਦੇ ਹਾਂ ਪਹਿਲੇ ਸੂਏ।
ਜੀ,
ਫਿਰ ਸੰਧੂ ਸਾਹਿਬ ਚੰਗੇ ਫਾਰਮ ਤੋਂ ਆਈ ਹੈ ਵੀ, ਦੋਨੇ ਵੱਛੀਆਂ ਫਾਰਮ ਦੀਆਂ ਨੇ।
ਠੀਕ ਹੈ ਜੀ, ਠੀਕ ਹੈ ਜੀ। ਸੋ ਕਾਫੀ ਸੋਹਣੀ ਆਰਡਰ ਕੁਆਲਿਟੀ ਦੀ ਮਾਲਕਨ ਆ ਦੋਸਤੋ, ਠੀਕ ਆ
ਬਾਕੀ ਸੰਧੂ ਸਾਹਿਬ ਜ਼ਿਆਦਾ ਤਾਂ ਨਹੀਂ ਆਪਾਂ ਕਵਾਂਗੇ, 15-16 ਲੀਟਰ ਵੈੜ ਹੋ ਸਕਦਾ ਵੱਧ ਵੀ ਦੇ ਜੇ।
ਜੀ।
ਬਾਕੀ ਸੰਧੂ ਸਾਹਿਬ ਟਿੱਪ ਕੇ ਵੀ ਆਪਾਂ ਦਿਖਾ ਦਿੰਦੇ ਤੇ ਦੇਖੋ
ਲਓ ਜੀ, ਬਾਕੀ ਠੰਡੀ ਧੀਰੀ ਇਸ ਕਦਰ ਤੱਕ ਆ ਦੋਸਤੋ। ਆ ਵੇਖੋ, ਕਿਸੇ ਤਰ੍ਹਾਂ ਦਾ ਕੋਈ ਬੰਗਾ ਪਾਉਣ ਦੀ ਲੋੜ ਨਹੀਂ, ਹਜੇ ਸੂਣਾ ਹੈ ਇਸ ਵੱਛੀ ਨੇ, ਠੀਕ ਆ ਜੀ।
ਪੂਰੀ ਵਧੀਆ,
ਤੇ ਕੋਈ ਵੀਰ ਚਵਾਈ ਕਰੂਗਾ ਵੀ ਇਹ ਨਹੀਂ ਹੈਗਾ ਕਿ ਕੋਈ ਛੜ ਮਾਰੂਗੀ, ਬੰਗਾ ਪਾਉਣ ਦੀ ਲੋੜ ਆ।
ਬਹੁਤ ਵਧੀਆ।
ਈਜ਼ੀਲੀ ਤੁਸੀਂ ਚਵਾਈ ਕਰ ਸਕਦੇ ਜੇ ਇਹੋ ਜਿਹੇ ਪਸ਼ੂ ਦੇ ਥੱਲਿਓ। ਤੇ ਹਰਵੇਲ, ਮੁੱਲ ਵੀਰੇ ਕੀ ਕਰਦਾ ਇਹਦਾ?
ਹਾਂ ਸੰਧੂ ਸਾਹਿਬ ਇਹਦਾ 55,000 ਰੁਪਏ ਮੁੱਲ ਆ, ਉਹਦੇ ਚੋਂ ਥੋੜਾ ਬਹੁਤਾ ਆਪਾਂ ਛੋਟ ਛੱਪਾ ਕਰਾਂਗੇ।
55 ਜੀ, ਠੀਕ ਹੈ ਜੀ। 55,000 ਦੇ ਵਿੱਚੋਂ ਦੋਸਤੋ ਥੋੜਾ ਬਾਦਾ ਵਿੱਚੋਂ ਲੈਸ ਹੋ ਜਾਊਗਾ, ਛੋਟ ਛੱਪਾ ਹੋ ਜੂ, ਠੀਕ ਆ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਅਗਲੀ ਜਿਹੜੀ ਵਹਿੜ ਦਿਖਾਉਣੀ ਆ, ਇਹ ਵੀ ਗੱਬਣ ਆ। ਤੇ ਇਹ ਸੂਆ ਹਰਵੇਲ ਬਾਈ ਕਿੰਨਵਾਂ ਸੂਣ ਜਾ ਰਹੀ?
ਇਹ ਵੀ ਸੰਧੂ ਸਾਹਿਬ ਪਹਿਲੇ ਸੂਏ ਸੂਣਾ ਵੱਛੀ ਨੇ ਬਿਲਕੁਲ, ਤੇ ਚੰਗੀ ਆ ਸੰਧੂ ਸਾਹਿਬ ਵੱਛੀ, ਚੰਗੇ ਦੁੱਧ ਦੀ ਆਪਾਂ ਇਹ ਉਹਦੇ ਤੋਂ ਵੀ ਚੰਗੀ ਬਰੀਡ ਦੇ ਵਿੱਚ ਹੈਗੀ ਹੈ।
ਪਹਿਲਣੀ ਆ। ਆਹ ਠੀਕ। ਇਹ ਹਰਵੇਲ ਬਾਈ ਦਿਨ ਮੈਨੂੰ ਲੱਗਦਾ ਵਾ ਜਾਂ 10 ਕੁ ਲੈ ਜੂਗੀ।
ਇਹ ਸੰਧੂ ਸਾਹਿਬ ਦੱਸਦੇ ਵੀ 12 ਹੀ ਲੈ ਜੂਗੀ, ਬਾਕੀ ਬਣੂਗੀ ਬਹੁਤ ਚੰਗੀ।
ਆਹ ਕਰੋ ਚੈੱਕ ਜੀ।
ਠੀਕ ਹੈ, ਹਜੇ ਕੋਈ ਗੱਲਬਾਤ ਨਹੀਂ ਆ।
ਸੋ ਕਾਫੀ ਵਧੀਆ ਆਰਡਰ ਕੁਆਲਿਟੀ ਦੋਸਤੋ।
ਦੁੱਧ
ਸਭ ਤੋਂ ਵੱਡੀ ਗੱਲ ਵੀ ਸੀਲ ਸਾਊ ਆ ਪਸ਼ੂ, ਜਿੱਥੇ ਖੜ ਗਿਆ ਉੱਥੇ ਖੜ ਗਿਆ। ਵੇਖੋ,
ਸੰਧੂ ਸਾਹਿਬ ਵੇਖੋ ਕਿੱਥੋਂ ਸ਼ੁਰੂ ਹੋ ਗਏ ਇਹਦਾ ਲੇਵਾ, ਅੱਗੇ ਤੱਕ ਕਿੱਥੋਂ ਤੱਕ ਜਾ ਰਿਹਾ।
ਠੀਕ ਆ ਜੀ। ਢਿੱਲ ਦੇਖੋ, ਬਿਲਕੁਲ ਅਗਾੜ ਤੋਂ ਤੁਹਾਨੂੰ ਦਿਖਾਉਣੇ ਦੋਸਤੋ, ਬਿਲਕੁਲ ਅੱਗੇ ਤੋਂ ਵੇਖੋ, ਧੁੰਨ ਤੋਂ ਸਟਾਰਟਿੰਗ ਹੋ ਕੇ ਨਾ ਬਿਲਕੁਲ ਬੈਕ ਸਾਈਡ ਨੂੰ ਜਿਹੜਾ ਸਟਰਕਚਰ ਹੈ।
ਬਿਲਕੁਲ ਇੱਥੋਂ ਸਟਾਰਟ ਹੋ ਗਏ ਬੈਕ ਸਾਈਡ ਨੂੰ। ਬਾਕੀ ਸੰਧੂ ਸਾਹਿਬ ਜਿਹੜੀ ਗਾਂ ਹੁੰਦੀ ਆ, ਆਪਾਂ ਨੂੰ ਵੀ ਪਤਾ ਸਾਰਿਆਂ ਨੂੰ, ਇਹ ਘੰਟਿਆਂ ਦੇ ਹਿਸਾਬ ਨਾਲ ਤਿਆਰ ਹੁੰਦੀ ਆ।
ਹਾਂ
ਜਦੋਂ ਇਹਦਾ ਸੂਣ ਦਾ ਸਮਾਂ ਹੋ ਜਾਂਦਾ, ਰਾਤ ਨੂੰ ਕੁਝ ਹੋਰ ਹੁੰਦੀ ਆ, ਦਿਨੇ ਹੋਰ ਤਿਆਰ ਹੋ ਜਾਂਦੀ ਆ।
ਬਿਲਕੁਲ ਜੀ। ਬਿਲਕੁਲ
ਬਿਲਕੁਲ ਜਿਹੜਾ ਸਮਾਂ ਇਹਦਾ ਆਪਾਂ ਕਹਿ ਸਕਦੇ ਦਿਹਾੜੀਆਂ ਦੇ ਹਿਸਾਬ ਨਾਲ ਹੀ ਬਣ ਰਹਿੰਦੀ ਆ।
ਸਹੀ ਹੈ ਜੀ, ਬਿਲਕੁਲ। ਸੋ ਦੋਸਤੋ ਵੀਰ ਹਰਵੇਲ ਦਾ ਕਹਿਣ ਦਾ ਮਤਲਬ ਇਹ ਵੀ ਆ ਵੀ ਪਸ਼ੂ ਜਦੋਂ 2-4 ਦਿਨ ਵੀ ਰਹਿ ਜਾਂਦੇ ਨਾ, ਤੇ ਦਿਨ ਦਿਨ ਦੇ ਵਿੱਚ ਐਦਾਂ ਦਾ ਬਣਦਾ ਵੀ ਅੱਜ ਰਾਤ ਦੇਖੀ ਹੁੰਦੀ ਆ, ਦੇਖ ਅਗਲੇ ਦਿਨ ਪਛਾਣ ਨਹੀਂ ਆਉਂਦੀ ਵੀ ਇਹ ਕਿੰਨਾ ਜ਼ਿਆਦਾ ਬਣ ਗਈ ਹੈ, ਠੀਕ ਆ। ਵੀ ਵੱਛੀ ਬਹੁਤ ਜ਼ਿਆਦਾ ਖੂਬਸੂਰਤ ਆ, ਪਹਿਲਾਂ ਵੱਛੀ ਬੋਦੀ ਵਾਲੀ ਵੈੜ, ਛੋਟਾ ਜਿਹਾ ਸਮਾਲ ਸਾਈਜ਼ ਕੰਨ, ਤੇ ਹਾਈਟ ਤੁਸੀਂ ਜਿਹੜੀ ਆ ਦੋਸਤੋ ਮੀਡੀਅਮ ਦੇ ਵਿੱਚ ਕਾਊਂਟ ਕਰ ਲਓਗੇ, ਭਾਰੀ ਆ, ਬਾਡੀ weight ਤੁਸੀਂ ਵੇਖੋਗੇ ਨਿੱਗਰ ਆ ਪੂਰੀ, ਠੀਕ ਆ ਜੀ।
ਬਾਕੀ ਸੰਧੂ ਸਾਹਿਬ ਦੂਜੇ ਸੂਏ ਚੰਗੀ ਵੈੜ ਬਣ ਕੇ ਤਿਆਰ ਹੋਊਗੀ ਤੇ ਦੁੱਧ ਦੀ ਆਸ ਆਪਾਂ ਇਹਦੇ ਤੋਂ ਵੀ ਚੰਗੇ ਦੀ ਕਰਾਂਗੇ।
ਬਿਲਕੁਲ ਜੀ, ਠੀਕ ਹੈ ਜੀ। ਆਹ ਦੇਖੋ, ਸੋ ਆਰਡਰ ਕੁਆਲਿਟੀ, ਥਣ ਦੀ ਲੰਬਾਈ ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਕਲੋਜ਼ਲੀ ਦਿਖਾਉਣੇ।
ਠੰਡੀਆਂ ਦੋਨੇ ਬਹੁਤ ਜ਼ਿਆਦੀਆਂ।
ਆਹ ਵੇਖੋ ਜੀ, ਠੀਕ ਹੈ ਜੀ। ਵੱਛੀ ਪਹਿਲੀ ਵੀ ਵਧੀਆ ਦੋਸਤੋ, ਇਹ ਵੀ ਵੱਛੀ ਬਹੁਤ ਬੈਸਟ ਆ, ਠੀਕ ਹੈ ਜੀ। ਫਸਟ ਲੈਕਟੇਸ਼ਨ, ਫਸਟ ਟਾਈਮਰ ਇਹ ਜਿਹੜੀਆਂ ਵਹਿੜਾਂ ਸੂਣ ਜਾ ਰਹੀਆਂ ਨੇ, ਠੀਕ ਆ।
ਸੰਧੂ ਸਾਹਿਬ 15 ਦਿਨ ਦੇ ਵਿੱਚ ਬਹੁਤ ਜ਼ਿਆਦਾ ਬਣੂਗੀ ਬੱਚੀ,
ਲਓ ਜੀ, ਠੀਕ ਹੈ ਜੀ।
ਮਾਮੂਲੀ 10 12 15।
ਸੋ ਥਣ ਦੀ ਕੁਆਲਿਟੀ ਕਾਫੀ ਬੈਸਟ ਆ ਦੋਸਤੋ, ਠੀਕ ਆ। ਪੂਰਾ ਮੁੱਠੀ ਥਣ, ਹੱਥੀ ਚੁਵਾਈ ਵਾਲਾ ਥਣ ਜਿਹੜਾ ਦੋਸਤੋ ਬਿਲਕੁਲ ਘੜ ਕੇ ਲੱਗਾ ਤੇ ਪਸੰਦ ਆਊਗੀ ਜਿਹੜੇ ਵੀਰ ਖਾਸ ਤੌਰ ਤੇ ਘਰੇਲੂ ਵੀਰਾਂ ਲਈ ਆ, ਜਿਹੜੇ ਵੀਰ ਲੱਭ ਰਹੇ ਹੋ ਤੁਸੀਂ, ਠੀਕ ਆ ਜੀ। ਤੇ ਬਾਈ ਹਰਵੇਲ ਦੇ ਫਾਰਮ ਤੇ ਤੁਸੀਂ ਪਹੁੰਚ ਸਕਦੇ ਹੋ। ਤਿੰਨ ਵਹਿੜਾਂ ਬਿਲਕੁਲ ਜਿਹੜੀਆਂ ਨਵੀਆਂ ਵੱਛੀਆਂ, ਠੀਕ ਆ ਜੀ, ਪਹਿਲਣਾਂ ਵੱਛੀਆਂ ਸੂਣ ਜਾ ਰਹੀਆਂ ਨੇ। ਲਓ ਜੀ, ਠੀਕ ਹੈ ਜੀ। ਹਰਵੇਲ ਵੀਰੇ, ਫਿਰ ਇਹਦਾ ਮੁੱਲ ਕੀ ਕਰਦੇ ਆ ਲੈਣ ਦੇਣ?
ਸੰਧੂ ਸਾਹਿਬ ਇਹਦਾ ਮੁੱਲ 54,000 ਰੁਪਈਆ, ਉਹਦੇ ਚੋਂ ਮਾਨਤਾਨ ਆਪਾਂ ਜ਼ਰੂਰ ਕਰਾਂਗੇ ਭੈਣ ਭਰਾਵਾਂ ਦਾ।
ਹਾਂ, ਠੀਕ ਹੈ ਜੀ। 54,000 ਦੋਸਤੋ, ਵਿੱਚੋਂ ਛੋੜ ਛਾਪਾ ਮੌਕੇ ਤੇ ਕੋਈ ਗੁੰਜਾਇਸ਼।
ਬਾਕੀ ਸੰਧੂ ਸਾਹਿਬ ਅਸਲ ਦੇ ਵਿੱਚ ਤਾਂ ਚਲੋ ਆਪਾਂ ਕਾਹਲੇ ਪੈ ਜਾਂਦੇ ਆ, ਵੀਡੀਓ ਹੁੰਦਾ ਜਿਵੇਂ ਪਸ਼ੂ ਬਿਲਕੁਲ ਤਿਆਰ ਆ ਨਾ, ਇੱਕ ਦੋ ਦਿਨ ਰਹਿੰਦੇ ਹੋਣ, ਫਿਰ ਪੂਰੀ ਦਿੱਖ ਪੂਰਾ ਪਤਾ ਲੱਗਦਾ।
ਹਾਂ ਹਾਂਜੀ, ਬਿਲਕੁਲ, ਕਿਉਂਕਿ ਰੇਟ, ਹਾਂਜੀ
ਤਾਂ ਚਲੋ ਆਪਾਂ ਨੂੰ ਹੁੰਦਾ ਫਿਰ ਉਸ ਟਾਈਮ ਸੰਧੂ ਸਾਹਿਬ ਜੇ ਪਸ਼ੂ ਚੰਗਾ ਤਿਆਰ ਹੋ ਜਾਂਦਾ ਫਿਰ ਰੇਟ ਵੀ ਹਾਈ ਹੋ ਜਾਂਦਾ।
ਹਾਂਜੀ, ਬਿਲਕੁਲ ਬਿਲਕੁਲ।
ਤਾਂ ਬਾਕੀ ਚਲੋ ਆਉਣ ਵਾਲੀ ਜਿਹੜੀ
ਸੋ ਜਿਵੇਂ ਜਿਵੇਂ ਦੋਸਤੋ ਪਸ਼ੂ ਬਣਦਾ ਜਾਵੇ, ਉਵੇਂ ਉਵੇਂ ਜਿਹੜੀ ਮੰਗ ਆ ਬਿਲਕੁਲ ਕੰਪੈਰੀਜ਼ਨ ਕਰੀਏ ਤੇ ਬਰਾਬਰ ਇਕੁਅਲ ਲੱਗਦੀ ਆ। ਇਸ ਕਰਕੇ ਘੱਟੋ ਘੱਟ ਵੀ 10-10 ਦਿਨ ਇਹਨਾਂ ਨੂੰ ਪਏ ਨੇ। ਕਿਸੇ ਵੀਰ ਨੇ ਅੱਗੇ ਨਫਾ ਲੈਣਾ ਦੋਸਤੋ, ਪਸ਼ੂ ਵਪਾਰ ਦੀ ਲਾਈਨ 'ਚ ਲੈ ਕੇ ਜਾਣਾ ਚਾਹੁੰਦੇ ਹੋ, ਉਹ ਵੀ ਤੁਸੀਂ ਕੋਈ ਦੋ ਪੈਸੇ ਵਿੱਚੋਂ ਲੈਂਦੇ ਬਣ ਸਕਦੇ ਜੇ। ਤੇ ਇਸ ਤੋਂ ਬਾਅਦ ਇੱਕ ਤੀਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਇਹ ਵੈੜ ਦਿਖਾਉਣੀ ਆ, ਠੀਕ ਆ ਜੀ, ਤੇ ਕ੍ਰਾਸ ਅੰਗ ਦੇ ਵਿੱਚ ਆ ਦੋਸਤੋ, ਠੀਕ ਆ ਜੀ। ਸਾਹੀਵਾਲ ਦਾ ਕੋਈ ਵੀਰ ਕ੍ਰਾਸ ਅੰਗ ਤੁਸੀਂ ਮੰਨ ਲਿਓ।
ਵੇਖੋ ਸੰਧੂ ਸਾਹਿਬ ਸਾਹੀਵਾਲ ਦਾ ਤੇ ਕਿਤੇ ਨਾ ਕਿਤੇ ਜਿਹੜਾ ਇਹਦਾ ਫੇਸ ਕੁਆਲਿਟੀ ਆ ਜਰਸੀ ਵਾਲੀ ਆ
ਹਾਂ, ਠੀਕ ਹੈ ਜੀ।
ਤੇ ਬਹੁਤ ਚੰਗੀ ਆ।
ਅੱਛਾ ਹਰਵੇਲ ਬਾਈ, ਇਹ ਕਿੰਨੇ ਕੁ ਦਿਨ ਲੈ ਜੂ ਅਜੇ?
ਇਹ ਸੰਧੂ ਸਾਹਿਬ ਹਜੇ ਵੀ 10-12 ਦਿਨ ਖੜਦੀ ਆ ਤੇ ਚੰਗੀ ਬਣ ਕੇ ਤਿਆਰ ਹੋਊਗੀ, ਥਣ ਬਹੁਤ ਸੋਹਣਾ ਲੱਗ।
10-12 ਦਿਨ। ਆਹ ਦੇਖੋ ਜੀ, ਆਹ ਲਓ ਜੀ, ਠੀਕ ਹੈ ਜੀ। ਹਰਵੇਲ ਵੀਰੇ, ਸੂਆ ਕਿੰਨਵਾਂ ਸੂਗੀ ਇਹ?
ਸੰਧੂ ਸਾਹਿਬ ਦੂਜਾ ਸੂਆ ਸੂਗੀ ਵੱਛੀ ਇਹ,
ਲਓ ਜੀ, ਦੂਜਾ ਸੂਆ ਦੋਸਤੋ ਸੂਗੀ। ਦਿਨ ਹਜੇ ਵੀ ਬਿਲਕੁਲ 10 ਤੋਂ 12 ਦਿਨ, 10 ਤੋਂ 12 ਦਿਨ ਦਾ ਆਈਡੀਆ ਜਿਹੜਾ ਦੋਸਤੋ ਕੋਈ ਮੰਨ ਕੇ ਵੀਰ ਸੌਦਾ ਕਰ ਲੇ, ਠੀਕ ਆ।
ਚੰਗੀ ਬਣੂਗੀ ਵੱਛੀ ਇਹ ਵੀ।
ਤੇ ਸਾਹੀਵਾਲ ਤੇ ਜਰਸੀ ਦਾ ਜਿਹੜਾ ਦੋਸਤੋ ਕ੍ਰਾਸ ਅੰਗ, ਠੀਕ ਹੈ। ਆਹ ਦੇਖੋ ਪੂਰੇ, ਓਕੇ ਜੀ। ਆਹ ਦੇਖੋ ਜੀ, ਠੀਕ ਆ।
ਹਰਵੇਲ, ਕਿੰਨਾ ਮੁੱਲ ਬਈ ਇਹਦਾ, ਕੀ ਕਰਦੇ ਆ ਡਿਮਾਂਡ?
ਸੰਧੂ ਸਾਹਿਬ, ਇਹਦਾ 35,000 ਰੁਪਈਆ, ਉਹ 'ਚੋਂ ਵੀ ਆਪਾਂ ਮਾਨਤਾਨ ਕਰਾਂਗੇ।
ਅੱਛਾ ਜੀ।
ਹਟ ਜਾ।
ਸੋ ਦੋਸਤੋ, ਬਿਲਕੁਲ 35,000 ਤੀਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਇਹ ਵੈੜ ਦਿਖਾਤੀ ਆ 35,000, ਠੀਕ ਆ ਜੀ। ਤੇ ਦਿਨ ਲੈ ਜੂਗੀ 12 ਦਿਨ ਲੈ ਜੇ, 10 ਤੋਂ ਉੱਪਰ ਦਿਨ ਜਿਹੜੇ ਦੋਸਤੋ 10-12 ਦਿਨ ਹਜੇ ਲੈ ਜੂਗੀ, ਠੀਕ ਆ। ਇੱਕ ਝੋਟੀ ਦੋਸਤੋ ਲਾ ਆਪਾਂ ਬਿਲਕੁਲ ਸਟਾਰਟਿੰਗ ਤੋਂ ਇੱਕ ਜ਼ਿਕਰ ਕੀਤਾ ਸੀਗਾ, ਨੀਲੀ ਦੀ ਝੋਟੀ ਆ, ਸਟੇਟ ਪੜਾ ਨੀਲੀ ਰਾਵੀ ਦੀ। ਚਾਰੇ ਪੈਰ ਦੋਸਤੋ ਚਾਰੇ ਖੁਰ ਧੋਤੇ ਆ ਤੇ ਬਿਲਕੁਲ ਸਟੇਟ ਪਟਾ ਆ।
ਸੰਧੂ ਸਾਹਿਬ ਬਹੁਤ ਵਧੀਆ
ਵੇਖੋ ਜੀ, ਸਿੰਗੀ ਬਹੁਤ ਸੋਹਣੀ ਆ, ਕਮਾਲ ਦੀ ਆ, ਠੀਕ ਹੈ।
ਸਿੰਗੀ ਬਹੁਤ ਵਧੀਆ ਸੰਧੂ ਸਾਹਿਬ ਕੀ, ਫੁੱਲ ਹਾਈਟ।
ਵੱਡੀ ਹਾਈਟ, ਕੱਦ ਵੱਡੀ ਹੈ, ਠੀਕ ਹੈ ਜੀ। ਹਰਵੇਲ ਵੀਰ, ਉਮਰ ਕਿੰਨੀ ਕਹਿੰਦੀ?
ਉਮਰ ਸੰਧੂ ਸਾਹਿਬ ਹੋਊਗੀ ਇਹਦੀ 3 3.5 ਤਾਂ ਹੋਊਗੀ।
3 3.5 ਸਾਲ ਜਿਹੜੀ ਦੋਸਤੋ ਉਮਰ ਆ ਇਸ ਝੋਟੀ ਦੀ, ਠੀਕ ਆ। ਤੇ ਬਿਲਕੁਲ ਹੀਟ ਦੇ ਕਾਬਲ ਆ। ਕੋਈ ਅੱਗੇ ਬਣੀ ਵੀ ਹੈਗੀ ਹੈ ਜੀ?
ਸੰਧੂ ਸਾਹਿਬ, ਬਣੀ ਆ ਇਹ ਅੱਜ 23 24 ਦਿਨ ਦੀ।
ਅੱਛਾ ਜੀ, 23-24 ਦਿਨ ਦੀ।
ਬਿਲਕੁਲ।
ਇਹ ਕਨਫਰਮ ਆ, ਪਿਛਲੇ ਘਰੋਂ ਪੁੱਛਿਆ ਜੀ?
ਪਿਛਲੇ ਘਰੋਂ ਜੀ, ਬਿਲਕੁਲ।
ਠੀਕ ਹੈ ਜੀ। ਤੇ ਇਹ ਜਿਹੜੀ ਦੋਸਤੋ ਬਿਲਕੁਲ ਝੋਟੀ ਆ, ਕਨਫਰਮ ਹੈ ਵੀ 23-24 ਦਿਨ, 20 ਤੋਂ ਪਲੱਸ 25 ਦਿਨ ਦੇ ਵਿੱਚ ਵਿੱਚ ਜਿਹੜੀ ਦੋਸਤੋ ਬਣੀ ਆ। AI ਹੋਈ ਨਾ ਬਾਈ ਹਰਵੇਲ?
ਇਹ ਆਈ ਬਈ।
ਬਾਕੀ ਸਾਰ ਤੇ ਨਿਸ਼ਾਨ ਪ੍ਰੋਪਰ ਵੇਖੋ ਤੇ ਥਣ ਥੁਣ ਪ੍ਰੋਪਰ ਤੁਹਾਨੂੰ ਆ ਦਿਖਾਉਣੇ ਆ ਜੀ। ਆ ਦੇਖੋ ਵੀ ਚਾਰੇ ਥਾਣਾ ਦੋਸਤੋ ਵਿੱਥੀ ਵੇਖ ਸਕਦੇ, ਝੋਲੀ ਬਹੁਤ ਸੋਹਣੀ ਆ, ਵੱਟ ਵੁੱਟ ਕਾਫੀ ਆ, ਠੀਕ ਆ।
ਚੰਗੀ ਠੰਡੀ ਆ ਸੰਧੂ ਸਾਹਿਬ। ਸੰਧੂ ਸਾਹਿਬ, ਬਹੁਤ ਕੁਆਲਿਟੀ ਵਧੀਆ। ਜੇ ਸਿੰਗ ਦੀ ਗੱਲ ਕਰੀਏ ਤਾਂ ਵਲਾਂ ਵਾਲਾ ਸਿੰਗ ਆ।
ਹਾਂ, ਠੀਕ ਆ ਜੀ, ਬਿਲਕੁਲ ਦੋਸਤੋ ਕੁੰਡੀ, ਠੀਕ ਹੈ ਜੀ, ਕੁੰਡੀ ਚੂਰ, ਛੋਟਾ ਜਿਹਾ ਸਿੰਗ, ਸਟੇਟ ਪਟਾ ਤੇ ਹਾਈਟ ਫੁੱਲ ਆ, ਹਾਈਟ ਲੈਂਥ ਸਾਰਾ ਕੁਝ ਫੁੱਲ ਆ ਝੋਟੀ ਦੇ ਵਿੱਚ, ਠੀਕ ਹੈ ਜੀ।
ਬਿਲਕੁਲ। ਕੁੰਡੀ ਫੁੱਲ ਹਾਈਟ।
ਬਾਕੀ ਜੇਕਰ ਦੋਸਤੋ ਆਸ ਹੋਈ ਆ ਵੀ ਜੇਕਰ ਨਿਕਲ ਆਉਂਦੀ ਆ ਤੇ ਬਹੁਤ ਵਧੀਆ ਗੱਲ ਆ, ਕਿਸੇ ਵੀਰ ਦਾ ਇਲਾਕਾ ਜਿਹੜਾ ਵੀਰ ਖਰੀਦੂਗਾ, ਠੀਕ ਆ। ਝੋਟੀ ਬਹੁਤ ਸੋਹਣੀ, ਜ਼ਿਆਦਾ ਸੋਹਣੀ ਆ, ਠੀਕ ਆ। ਆਹ ਦੇਖੋ ਜੀ। ਤੇ ਬਾਕੀ ਕਈ ਨਾ ਦੋਸਤੋ ਵਪਾਰ ਦੀ ਲਾਈਨ ਦੇ ਵਿੱਚ ਪਸ਼ੂ, ਠੀਕ ਆ, ਘੱਟ ਸਾਂਭ ਸੰਭਾਲ ਵਾਲੇ ਘਰੋਂ ਵੀ ਆ ਸਕਦਾ। ਇਸ ਕਰਕੇ ਥੋੜ੍ਹਾ ਜਿਹਾ ਪਸ਼ੂ ਜਦੋਂ ਕੋਈ ਚੰਗੀ ਖਾਸ ਸਪੈਸ਼ਲ ਸੇਵਾ ਹੋ ਗਈ, ਭਰ ਗਈ, ਤੇ ਝੋਟੀ ਦਾ ਕੱਦ ਕਾਠ ਨਾਲ ਪਤਾ ਲੱਗ ਜੂਗਾ ਦੋਸਤੋ, ਵੱਡੇ ਕੱਦ ਕਾਠ ਦੀ ਲੱਗੂਗੀ, ਠੀਕ ਆ।
ਸੰਧੂ ਸਾਹਿਬ, ਜਿੰਨਾ ਸਿੰਗਲ ਹੱਡੀ, ਜਿੰਨਾ ਇਹਦਾ ਪਿੱਠ ਪੁੜਾ, ਆਪਾਂ ਇਸ ਚੀਜ਼ ਨੂੰ ਦੇਖੋ, ਇਹਦੀ ਨੂੰ ਪੂਰਾ ਕੰਪੈਰੀਜ਼ਨ ਕਰੋ।
ਹਾਂ ਹੂੰ
ਬਿਲਕੁਲ ਸੰਧੂ ਸਾਹਿਬ, ਚੰਗੀ ਇੱਕ ਅਸਲੇ ਦੀ ਝੋਟੀ ਆ, ਜਿਹਦੇ 'ਚ ਕੋਈ ਆਪਾਂ ਇਹ ਨਹੀਂ ਕਹਿ ਸਕਦੇ ਕਿ ਇਹਦੀ ਕਿਸੇ ਚੀਜ਼ ਤੇ ਆਪਾਂ ਨੂੰ ਡਾਊਟ ਆ।
ਬਿਲਕੁਲ ਜੀ ਜੀ,
ਬਸ ਸੰਧੂ ਸਾਹਿਬ, ਇਸੇ ਝੋਟੀ ਤੇ ਜਿਸ ਤਰ੍ਹਾਂ ਡਰਾਈ ਹੀਫਰ ਵਗੈਰਾ ਚੱਲਣ ਦੀ ਆ, ਤਾਂ ਇਹੀ ਇੱਕ ਅੱਧੀ ਬੋਰੀ ਇਹਨੂੰ ਕਾਰਗਿਲ ਦੀ ਨਾਲ ਕੋਈ 2-4 ਕਿਲੋ ਇਹਨੂੰ ਘਿਓ ਤੇਲ ਆ ਜੇ, ਤਾਂ ਸੰਧੂ ਸਾਹਿਬ ਇਹਦੇ ਤੇ ਹੀ ਸ਼ਾਈਨਿੰਗ ਆ ਜਾਣੀ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਸੋ ਪ੍ਰੋਪਰ ਨੀਲੀ ਰਾਵੀ ਦੇ ਦੋਸਤੋ ਵਿੱਚ ਝੋਟੀ ਵੀ ਕੋਈ ਮੰਨ ਕੇ ਤੁਸੀਂ ਇਹਦਾ ਸੌਦਾ ਕਰ ਲਿਓ। ਤੇ ਹਰਵੇਲ ਬਾਈ, ਕਿੱਥੋਂ ਤੱਕ ਹਾਂ ਨਾ ਜਿਹੜੀ ਇਹਦੀ ਹੈ ਕੋਈ?
ਸੰਧੂ ਸਾਹਿਬ, ਇਹਦਾ ਮੁੱਲ ਆ ਜਿਹੜਾ 41,000 ਰੁਪਈਆ, ਉਹਦੇ 'ਚ ਆਪਾਂ ਮਾਨਤਾਨ ਜਿਹੜਾ ਕਰਾਂਗੇ।
ਹਾਂਜੀ ਹਾਂਜੀ, 41 ਚੋਂ, ਠੀਕ ਹੈ ਜੀ।
ਬਿਲਕੁਲ ਜੀ।
41,000 ਦੇ ਵਿੱਚੋਂ ਦੋਸਤੋ ਛੋਟ ਛੱਪਾ ਵਿੱਚੋਂ ਮਾਣ ਤਾਨ ਉਹ ਜ਼ਰੂਰ ਹੋ ਜਾਊਗਾ, ਠੀਕ ਆ।
ਬਾਕੀ ਸੰਧੂ ਸਾਹਿਬ, ਭਾਵੇਂ ਜਦੋਂ ਝੋਟੀ ਪੂਰੀ ਤਿਆਰ ਹੁੰਦੀ ਆ, 1.5 ਲੱਖ ਦੀ ਮੱਝ ਬਣ ਕੇ ਤਿਆਰ ਹੁੰਦੀ ਆ, ਜਿੰਨੀ ਇਹਦੀ ਹਾਈਟ ਆ।
ਲਓ ਵੀ ਭਰਾਵੋ, ਠੀਕ ਆ। ਤੇ ਇਹ ਝੋਟੀ ਆ ਦੋਸਤੋ, ਠੀਕ ਆ।
ਤੇ AI ਹੋਈ ਆ ਔਸਰ ਆਪਾਂ ਤਾਂ ਕਹਦਾ ਦੋਸਤੋ ਵੀ ਬਿਲਕੁਲ ਝੋਟੀ ਹਜੇ ਪਹਿਲਾਂ ਘੱਟੋ ਘੱਟ ਵੀ ਜੇਕਰ 20-25 ਦਿਨਾਂ ਤੋਂ ਗੱਲ ਕਰ ਲਈਏ ਤੇ AI ਨਹੀਂ ਸੀ ਹੋਈਗੀ, ਹੁਣ AI ਹੈ ਜਿਹੜੀ ਉਹ ਹੋਈ ਆ ਕੰਪਲੀਟ।
ਬਾਕੀ
ਬਾਕੀ ਅੱਗੇ ਕਿਸੇ ਵੀਰ ਦਾ ਇਲਾਕਾ ਜੇ ਨਿਕਲ ਆਉਂਦੀ ਆ ਤੇ ਵੈਲ ਗੁੱਡ ਹੈਗੀ, ਠੀਕ ਹੈ ਜੀ।
ਬਾਕੀ ਸਾਨੂੰ ਬਰੀਡ ਤੇ ਕੰਮ ਕਰਨ ਨੂੰ ਬਹੁਤ ਵਧੀਆ, ਜਿਵੇਂ ਆਪਾਂ ਬੱਚੇ ਲੈਣੇ ਆ ਇਹਦੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਬਰੀਡ ਤੇ ਕੰਮ ਕਰੀਏ ਤਾਂ ਚੰਗਾ ਪਸ਼ੂ ਜਿਹੜਾ ਹੈ ਪਾਇਆ ਵਾ ਆਪਾਂ, ਤੇ ਇਹਦੇ ਵਿੱਚ ਆਉਣ ਵਾਲੇ ਚੰਗੇ ਬੱਚੇ ਜਿਹੜੇ ਆਪਾਂ ਇਹਦੇ ਤੋਂ ਲੈ ਸਕਦੇ ਆ।
ਹੂੰ ਹੂੰ ਸਹੀ ਹੈ ਜੀ। ਹੂੰ ਹੂੰ ਬਿਲਕੁਲ ਸਹੀ ਹੈ ਜੀ। ਸੋ ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਹ ਚਾਰ ਪਸ਼ੂ ਦਿਖਾਉਣੇ ਸੀਗੇ। ਚਾਰੇ ਪਸ਼ੂ ਬਹੁਤ ਵਧੀਆ ਨੇ, ਵਹਿੜਾਂ ਵੀ ਚੰਗੀਆਂ ਨੇ, ਖਾਸ ਨੇ। ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਜੇ ਕੋਈ 8-8 10-10 ਦਿਨ ਹਜੇ ਲਿਜਾਂਦੀਆਂ ਨੇ, ਠੀਕ ਆ। ਤੇ ਇੱਕ ਇਹ ਝੋਟੀ ਆਪਾਂ ਤੁਹਾਨੂੰ ਦਿਖਾਤੀ ਹੈ, ਠੀਕ ਹੈ ਜੀ, ਨੀਲੀ ਰਾਵੀ ਦੀ ਝੋਟੀ ਆ। ਸੋ ਚਾਹਵਾਨ ਵੀਰ ਜਿਹੜੇ ਤੁਸੀਂ ਬਿਲਕੁਲ ਕੱਟੀ ਕੋਈ ਵੀਰ ਲੈਣਾ ਚਾਹੁੰਦਾ, ਉਹ ਜਿਹੜਾ ਦੋਸਤੋ ਤੁਸੀਂ ਝੋਟੀ ਲੈ ਸਕਦੇ ਜੇ, ਬਿਲਕੁਲ ਬਣੀ ਪਤਲੀ ਝੋਟੀ ਆ, AI ਹੋਈ ਆ, ਸਭ ਤੋਂ ਵੱਡੀ ਗੱਲ ਜਿਹੜੀ, ਠੀਕ ਆ ਜੀ। ਸੋ ਬਾਈ ਹਰਵੇਲ, ਨੰਬਰ ਆਪਣੇ ਜ਼ਰੂਰ ਬੋਲ ਦਈਏ ਜੀ।
99063 82025, 99063 82025।
ਹਾਂਜੀ, ਠੀਕ ਹੈ ਜੀ। ਸੋ ਦੋਸਤੋ ਇਹ ਸਨ ਬਾਈ ਹਰਵੇਲ ਸਿੰਘ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਠੀਕ ਹੈ। ਚਾਰ ਨਾਗ ਆ ਦੋਸਤੋ, ਚਾਰੇ ਨਾਗ ਤੁਸੀਂ ਖਰੀਦ ਸਕਦੇ ਜੇ ਅੱਜ ਵੀਰ ਹੋਰਾਂ ਦੇ ਕੋਲ ਫਾਰਮ ਦੇ ਉੱਪਰ ਜਿਹੜੇ ਅਵੇਲੇਬਲ ਨੇ, ਠੀਕ ਹੈ ਜੀ। ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।